ਸਾਈਡ ਪਾਤੀ ਨਾ ਦਾ ਵਿਅਕਤੀ ਜੋ ਕਿ ਟਗੋਰ ਨਗਰ ਬਠਿੰਡਾ ਦਾ ਰਹਿਣ ਵਾਲਾ ਹੈ ਇਸਨੇ ਰਾਤ 10:30 ਦੇ ਕਰੀਬ ਕੰਟਰੋਲ ਰੂਮ ਬਠਿੰਡਾ ਪਰ ਇੱਕ ਇਤਲਾਹ ਦਿੱਤੀ ਸੀ ਕਿ ਇਹ ਆਪਣੇ ਦੋਸਤਾਂ ਦੇ ਨਾਲ ਫੇਸ 1 ਮੋਡਲ ਟਾਊਨ ਦੇ ਵਿੱਚ ਆਪਣੇ ਫਰੈਂਡਸ ਦੇ ਨਾਲ ਆਪਣੀ ਕ੍ਰੈਟਾ ਗੱਡੀ ਦੇ ਵਿੱਚ ਜਦੋਂ ਬੈਠਾ ਸੀਗਾ ਤਾਂ ਇੱਕ ਮੋਟਰਸਾਈਕਲ ਦੇ ਉੱਪਰ ਤਿੰਨ ਬੰਦੇ ਜਿਹੜੇ ਆਏ ਉੱਥੇ ਕੋਲ ਉਹਨਾਂ ਨੇ ਗੱਡੀ ਦਾ ਚਿਹਰਾ ਦਾ ਸ਼ੀਸ਼ਾ ਖੜਕਾਇਆ ਤੇ ਇਹਨੂੰ ਬਾਹਰ ਆਉਣ ਲਈ ਕਿਹਾ ਜਦੋਂ ਇਸਨੇ ਗੱਡੀ ਦਾ ਸ਼ੀਸ਼ਾ ਨਹੀਂ ਖੋਲਿਆ ਤਾਂ ਉਹਨਾਂ ਨੇ ਖਿੱਚ ਕੇ ਜਿਹੜਾ ਹੈਗਾ ਇਸਨੂੰ ਬਾਹਰ ਸੁੱਟ ਲਿਆ ਜਦੋਂ ਇਸਨੇ ਰਜਿਸਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਕੋਲੇ ਕਰਵਾਲਵਰ ਸੀਗਾ ਉਹਦੇ ਨਾਲ ਇਹਨਾਂ ਨੇ ਸਿਰ ਤੇ ਉੱਪਰੇ ਵਾਰ ਕੀਤਾ ਜਿਸ ਦੇ ਨਾਲ ਇਸਨੂੰ ਸੱ ਉਸ ਤੋਂ ਬਾਅਦ ਇਹਨਾਂ ਨੇ ਪਿਸਤੌਲ ਇਹਨਾਂ ਦੇ ਉੱਪਰ ਤਾਨ ਲਿਆ ਜਦੋਂ ਵੈਪਨ ਦੇਖ ਕੇ ਇਹ ਥੋੜਾ ਡਰ ਗਿਆ ਇਹ ਪਿੱਛੇ ਹੋ ਗਿਆ ਤਾਂ ਉਹਨਾਂ ਨੇ ਜਿਹੜੀ ਇਹਦੀ ਗੱਡੀ ਹੈਗੀ ਐ ਲੁੱਟ ਕੇ ਉਤੋਂ ਫਰਾਰ ਹੋ ਗਏ ਜਦੋਂ ਇਨਫਾਰਮੇਸ਼ਨ ਬਠਿੰਡਾ ਪੁਲਿਸ ਕੋਲ ਆਈ ਤਾਂ ਬਠਿੰਡਾ ਪੁਲਿਸ ਦੇ ਵੱਲੋਂ ਜਿਹੜੀ PCR ਹੈ 24 ਘੰਟੇ ਜਿਹੜੇ ਐਕਟਿਵ ਸ਼ਹਿਰ ਦੇ ਵਿੱਚ ਲਾਇਆ ਗਏ ਨੇ ਸਾਰੀ ਸਾਰੀ ਟੀਮ ਜਿਹੜੀ ਸੀ ਉਹਨਾਂ ਨੂੰ ਤਲਾਸ਼ ਦਿੱਤੀ ਗਈ ਜਿਸ ਦੇ ਵਿੱਚ ਥਾਣਾ ਸਿਵਲ ਲਾਈਨ ਤੇ CIA 2 ਦੀ ਟੀਮਸ ਵੱਲੋਂ ਬੜੀ ਮਿਹਨਤ ਦੇ ਨਾਲ ਕੰਮ ਕੀਤਾ ਗਿਆ ਤੇ ਇਸ ਵਾਰ ਦਾ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟਰੇਸ ਕਰ ਲਿਆ ਗਿਆ ਵਿਕਾਸ ਕੁਮਾਰ ਅਮਨ ਚਾਵਲਾ ਤੇ ਦੀਪਕ ਸ਼ਰਮਾ ਇਹ ਤਿੰਨੇ ਦੋਸ਼ੀ ਜਿਹੜੇ ਸੀਗੇ ਇਹਨਾਂ ਨੂੰ ਟਰੇਸ ਕਰਨ ਤੋਂ ਬਾਅਦ ਜਿਹੜੀ ਇਹਨਾਂ ਨੇ ਲੁੱਟ ਕੀਤੀ ਹੋਈ ਗੱਡੀ ਇਹਨਾਂ ਨੇ ਜਿਹੜਾ ਮੋਟਰਸਾਈਕਲ ਵਾਰਦਾਤ ਲਈ ਵਰਤਿਆ ਸੀਗਾ ਸਪਲੈਂਡਰ ਮੋਟਰਸਾਈਕਲ ਤੇ ਜਿਹੜਾ ਇੱਕ ਰਵਾਲਵਰ ਸੀਗਾ 32 ਬੋਰ ਨਾਲ 8 ਜਿੰਦਾ ਕਾਰਤੂਜ ਜਿਹੜਾ ਹੈਗਾ ਇਹਨਾਂ ਤੋਂ ਬਰਾਮਦ ਕਰ ਲਿਆ ਗਿਆ ਨੇ ਗੱਡੀ ਜਿਹੜੀ ਇਹਨਾਂ ਨੇ ਲੁੱਟ ਕੀਤੀ ਸੀ ਇਹਨਾਂ ਤੋਂ ਰਿਕਵਰ ਕਰ ਲਈ ਗਈ ਹੈ ਮੋਢਲੀ ਪੁਸ਼ਕੀਸ਼ ਦੇ ਵਿੱਚ ਆਇਆ ਵੀ ਪਹਿਲਾਂ ਇਹਨਾਂ ਨੇ ਇੱਕ ਟੱਬੇ ਦੇ ਉੱਪਰ ਬੈਠੇ ਸੀਗੇ ਉੱਥੇ ਜਾ ਕੇ ਇਹਨਾਂ ਨੇ दारू वगैरह पीती सीगी। ਉੱਥੇ ਇਹਨਾਂ ਨੇ ਪਲਾਨ ਬਣਾਇਆ ਕਿ ਅੱਜ ਆਪਾਂ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਹੈ। ਉਸ ਤੋਂ ਬਾਅਦ ਇਹ ਆਪਣੀ ਮੋਟਰਸਾਈਕਲ ਲੈ ਕੇ ਉੱਥੋਂ ਚੱਲ ਪਏ ਤੇ ਸ਼ਹਿਰ ਦੇ ਵਿੱਚ ਜਦੋਂ ਫੇਸ 1 ਦੇ ਕੋਲ ਪਹੁੰਚੇ ਤੇ ਇਹਨਾਂ ਨੇ ਸੁੰਨਸਾਨ ਗੱਡੀ ਜਦੋਂ ਲੱਗੀ ਹੋਈ ਸੀ ਇਹਨਾਂ ਨੂੰ ਲੱਗਿਆ ਵੀ ਜਿਹੜਾ ਹੈਗਾ ਈਜ਼ੀ ਟਾਰਗੇਟ ਹੈ। ਸੋ ਇਹਨਾਂ ਨੇ ਕ੍ਰੈਟਾ ਗੱਡੀ ਜਿਹੜੇ ਸੀਗੇ ਬੰਦੇ ਸੀ ਉਹਨਾਂ ਨੂੰ ਚੂਜ਼ ਕੀਤਾ ਤੇ ਉਹਨਾਂ ਦੇ ਨਾਲ ਪਿਸਤੌਲ ਦੀ ਜਿਹੜੀ ਰਵਲਵਰ ਦੀ ਨੋਕ ਦੇ ਉੱਪਰ ਰੱਖ ਕੇ ਗੱਡੀ ਕ੍ਰੈਟਾ ਖੋ ਕੇ ਤੇ ਮੌਕੇ ਤੋਂ ਫਰਾਰ ਹੋ ਗਏ ਸੀ। ਕਿ ਕਿੰਨੇ ਵਜੇ ਦੀ ਵਾਰਦਾਤ ਹੈ? ਇਹ ਤਕਰੀਬਨ ਸਵਾ 10 ਦੇ ਕਰ ਇਨਾਂ ਨਾਲ ਵਾਰਦਾਤ ਹੋਣ ਤੋਂ ਬਾਅਦ ਇਹਨਾਂ ਕੰਟਰੋਲ ਰੂਮ ਦੇ ਉੱਪਰ ਟਰਾਲੀ ਦਿੱਤੀ ਤੇ ਸਾਡੀ ਸੀਆਈਏਟੀ 2 ਦੀ ਟੀਮ ਤੇ ਸੀਐਸਐਚਓ ਸਿਵਲ ਲਾਈਨਸ ਇਹਨਾਂ ਦੇ ਟੀਮ ਵੱਲੋਂ ਮਿਹਨਤ ਕਰਦੇ ਹਾਂ ਜਿਹੜਾ ਹੈਗਾ ਇਹਨਾਂ ਨੂੰ ਪ੍ਰੈਸ ਕੀਤਾ ਗਿਆ ਕੀ ਕਹਿੰਦੇ ਐਸਪੀ ਸਾਹਿਬ ਇਹਦੇ ਵਿੱਚ ਜਿਹੜਾ ਹੈਗਾ ਸਾਫਤਾ ਪੁਲਿਸ ਕਰਮਚਾਰੀ ਦਾ ਬੇਟਾ ਕਿਹੜਾ ਹੈ ਇਹਦੇ ਵਿੱਚ ਵਿਕਾਸ ਕੁਮਾਰ ਹੈਗਾ ਇਹਦੇ ਜਿਹੜੇ ਪਿਤਾ ਨੇ ਉਹ ਰਿਟਾਇਰਡ ਪੁਲਿਸ ਮੁਲਾਜ਼ਮ ਹੈਗੇ ਨੇ ਇਹ ਦੇਖੋ ਟੈਕਨੀਕਲ ਚੀਜ਼ਾਂ ਹੈਗੀਆਂ ਨੇ ਕਈ ਚੀਜ਼ਾਂ ਜਿਹੜੀਆਂ ਪ੍ਰੈਸ ਦੇ ਵਿੱਚ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਕੁਝ ਜਿਹੜੇ ਪੁਲਿਸ ਦਾ ਟਰੇਸ ਕਰਨ ਦਾ ਤਰੀਕਾ ਹੁੰਦਾ ਜਦੋਂ ਆਪਾਂ ਉਹਨਾਂ ਨੂੰ ਡਿਸਕਲੋਜ਼ ਕਰਦੇ ਹਾਂ ਤਾਂ ਜਿਹੜੇ ਦੂਜੇ ਦੋਸ਼ੀ ਹੁੰਦੇ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਫਾਇਦਾ ਲੈ ਕੇ ਅਗਲੀਆਂ ਵਾਰਦਾਤਾਂ ਦੇ ਵਿੱਚ ਜਿਹੜੇ ਹੈਗੇ ਨੇ ਉਹ ਇਸੇ ਜੀ ਨੂੰ ਯੂਜ਼ ਕਰਦੇ ਨੇ ਇਸ ਚੀਜ਼ ਚ ਇੱਕ ਗੱਲ ਸਾਹਮਣੇ ਆਈ ਵੀ ਪੈਸਿਆਂ ਦਾ ਲਾਂਨ ਦੇਣ ਵੀ ਇਹਨਾਂ ਦਾ ਸੀਗਾ ਦੇਖੋ ਜਿਹੜੇ ਵਿਕਾਸ ਕੁਮਾਰ ਦੇ ਵੱਲੋਂ ਇੱਕ ਗੱਲ ਕਹੀ ਗਈ ਕਿ ਵੀ ਪੈਸਿਆਂ ਦਾ ਲਾਂਨ ਦੇ ਵਾਲੀ ਗੱਲ ਉਹਨੇ ਕਹੀ ਸੀਗੀ ਬਟ ਇਨਵੈਸਟੀਗੇਸ਼ਨ ਦੌਰਾਨ ਇਦਾਂ ਦੀ ਗੱਲ ਸਾਹਮਣੇ ਆਈ ਵੀ ਇਦਾਂ ਦੀ ਕੋਈ ਗੱਲ ਨਹੀਂ ਸੀ ਜਿਹੜਾ ਦੋਸ਼ੀ ਹੈ ਮਨੋਜ ਜੈਨਨ ਨੂੰ ਬਿਲਕੁਲ ਵੀ ਜਾਣਦਾ ਨਹੀਂ ਸੀ ਕਿ ਕਿਸੇ ਵੀ ਦੋਸ਼ੀ ਨੂੰ ਪਹਿਲਾਂ ਇਹ ਵਾਰਦਾਤ ਕਰਨ ਤੋਂ ਪਹਿਲਾਂ दारू ਪੀ ਕੇ ਪੂਰੀ ਪਲਾਨਿੰਗ ਕੀਤੀ ਪਲਾਨਿੰਗ ਕਰਨ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਵਾਰਦਾਤ ਨੂੰ ਅੰਜਾਮ ਦਿੱਤਾ ਇਹ ਵਾਲਬਰ ਹੈ ਜਿਹੜਾ ਨਜਾਇਜ਼ ਹੈ ਜਾਂ ਲਾਇਸੈਂਸੀ ਨਹੀਂ ਲਾਇਸੈਂਸੀ ਵਾਪਰ ਨੇ ਵਿਕਾਸ ਕੁਮਾਰ ਦਾ ਲਾਇਸੈਂਸੀ ਵਾਪਰ ਦਾ ਫਾਜ਼ਲਪੁਰ ਦੇ ਇਲਾਕੇ ਦਾ ਇਹਦੇ ਵਿਕਾਸ ਕੁਮਾਰ ਦਾ ਲਾਇਸੈਂਸੀ ਵਾਪਰ ਨੇ ਬਾਕੀ ਜਿਹੜੀ ਹੈਗੀ ਆ ਉਹਦੇ ਰਿਕਾਰਡ ਤੋਂ ਜਿਹੜਾ ਹੈਗਾ ਉਹਨੂੰ ਇਨਵੈਸਟੀਗੇਸ਼ਨ ਦੌਰਾਨ ਕਲੀਅਰ ਕਰ ਲਿਆ ਜੀ ਵਾਰਦਾਤ ਕੀਤੀ ਇਹਨਾਂ ਨੇ ਕੀ ਜੀ ਪਹਿਲਾਂ ਕੋਈ ਵਾਰਦਾਤ ਕੀਤੀ ਨਹੀਂ ਪਹਿਲਾਂ ਇਹਨਾਂ ਦੇ ਕੋਈ ਐਫਆਈਆਰ ਰਜਿਸਟਰ ਨਹੀਂ ਹੈ ਪਹਿਲਾਂ ਕੋਈ ਵਾਰਦਾਤ ਜਿਹੜੀ ਹੈਗੀ ਇਹਨਾਂ ਵੱਲੋਂ ਨਹੀਂ ਕੀਤੀ ਗਈ ਇਹ ਇਹਨਾਂ ਦੀ ਪਹਿਲੀ ਵਾਰਦਾਤ ਸੀ ਕਿੰਨੇ ਬੰਦੇ ਕਿਤਾ ਇਹਦੇ ਵਿੱਚ ਤਿੰਨ ਜਿਹੜੇ ਦੋਸ਼ੀ ਸੀਗੇ ਵਾਰਦਾਤ ਨੂੰ ਜਾਮ ਦੇਣ ਵਾਲੇ ਦੀਪਕ ਸ਼ਰਮਾ ਅਮਨ ਚਾਵਲਾ ਤੇ ਵਿਕਾਸ ਕੁਮਾਰ ਤਿੰਨਾਂ ਨੂੰ ਜਿਹੜਾ ਹੈਗਾ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਇਹ ਲਾਲ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਦੋ ਦੋਸ਼ੀ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਇੱਕ ਦੋਸ਼ੀ ਅਮਰਪੁਰਾ ਬਸਤੀ ਦੇ ਰਹਿਣ ਵਾਲਾ ਹੈ ਇਹ ਰਿੰਗ ਰੋਡ ਜਿਹੜੀ ਆਪਣੀ ਬਠਿੰਡਾ ਦੀ ਰਿੰਗ ਰੋਡ ਹੈ ਉੱਥੋਂ ਗ੍ਰਿਫਤਾਰ ਕੀਤੇ ਗਏ ਨੇ ਜਿਉਂਕਿ ਇਹਨਾਂ ਨੇ ਜਿਹੜੀ ਗੱਡੀ ਸਨੇਚ ਕਰਨ ਤੋਂ ਬਾਅਦ ਉਹਦੀ ਨੰਬਰ ਪਲੇਟਾਂ ਜਾ ਕੇ ਤੋੜ ਦਿੱਤੀਆਂ ਸੀਗੀਆਂ ਤੇ ਗੱਡੀ ਜਿਹੜੀ ਬਿਨਾਂ ਨੰਬਰ ਪਲੇਟਾਂ ਦੇ ਜਿਹੜੀ ਇਹਨੇ ਕਰ ਲਈ ਸੀਗੀ ਤਾਂ ਕਿ ਇਹਨੂੰ ਟਰੇਸ ਨਾ ਕੀਤਾ ਜਾ ਸਕੇ ਇਹ ਤਿੰਨ ਆਪਸ ਵਿੱਚ ਦੋਸਤ ਹੈ ਇਹ ਤਿੰਨੇ ਆਪਸ ਦੇ ਵਿੱਚ ਦੋਸਤ ਨੇ ਕਿਉਂਕਿ ਦੋ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਇੱਕ ਅੰਮਰਪੁਰ ਬਸਤੀ ਦਾ ਰਹਿਣ ਵਾਲਾ ਇਹ ਆਪਸ ਦੇ ਵਿੱਚ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਨੇ ਅੱچھے ਦੋਸਤ ਨੇ ਸਰ ਜੀ ਵਿਕਾਸ ਤੇ ਪਹਿਲਾਂ ਵੀ ਕੋਈ ਕ੍ਰਾਈਮਨਲ ਹੈ ਨਹੀਂ ਵਿਕਾਸ ਇਹਨਾਂ ਤੇ ਇਹਨਾਂ ਦੇ ਉੱਪਰ ਜਿਹੜੀ ਹੈਗੀ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਵਿਕਾਸ ਇੱਕ ਜੋਬ ਕੰਸਲਟੈਂਸੀ ਫਰਮ ਜਿਹੜੀ ਚਲਾਉਂਦਾ ਹੈ ਤੇ ਜਿਹੜੇ ਦੂਜੇ ਦੋ ਦੋਸ਼ੀ ਨੇ ਇਹ ਕੋਈ ਕੰਮ ਕਰਨ ਨਹੀਂ ਕਰਦੇ ਬਿਲਕੁਲ ਵਿਲੇ ਨੇ ਜਿਹੜਾ ਮੋਟਰਸਾਈਕਲ ਬਾਅਦ ਆਟੋ ਵਾਹਨ ਉੱਥੇ ਸੁੱਟ ਕੇ ਭੱਜ ਗਏ ਸੀ ਨਹੀਂ ਮੋਟਰਸਾਈਕਲ ਨਾਲ ਲੈ ਕੇ ਚਲੇ ਗਏ ਸੀਗੇ ਮੋਟਰਸਾਈਕਲ ਆਪਣੇ ਨਾਲ ਇੱਕ ਦੋ ਦੋਸ਼ੀ ਗੱਡੀ ਚਲਾ ਕੇ ਲੈ ਕੇ ਗਏ ਸੀ ਇੱਕ ਦੋਸ਼ੀ ਜਿਹੜਾ ਸੀਗਾ ਮੋਟਰਸਾਈਕਲ ਨਾਲ ਲੈ ਕੇ ਸੀ ਉਹਨੂੰ ਇਨਵੈਸਟੀਗੇਸ਼ਨ ਦੌਰਾਨ ਚੈੱਕ ਕਰ ਲਿਆ ਜਾਊਗਾ ਜਿਸ ਦਾ ਜ਼ਿਕਰ ਕੀਤਾ ਵੀ ਸੁਨਸਾਨ ਜਗ੍ਹਾ 'ਚ ਖੜੇ ਸੀ ਗੱਡੀ ਲੈ ਕੇ ਸੁਨਸਾਨ ਖੜੇ ਜਗ੍ਹਾ 'ਚ ਕਰਦਾ ਕੋਈ ਕੋਈ ਡਰਿੰਕ ਕਰ ਰੇ ਸੀ ਜਾਂ ਕਿਸ ਤਰ੍ਹਾਂ ਦੇਖੋ ਉੱਥੇ ਫੇਸ 1 ਦੀ ਮਾਰਕੀਟ ਹੈਗੀ ਹੈ ਉੱਥੇ ਇਹਨਾਂ ਨੂੰ ਲੱਗਿਆ ਵੀ ਈਜ਼ੀ ਉੱਥੇ ਜਦੋਂ ਇਹ ਦੋ ਦੋਵੇਂ ਦੋਸਤ ਆਪਣੀ ਗੱਡੀ ਦੇ ਵਿੱਚ ਬੈਠੇ ਸੀਗੇ ਉੱਥੇ ਜਾ ਕੇ ਇਹਨਾਂ ਨੇ ਕੀਤਾ ਕਿਉਂਕਿ ਇਹਨਾਂ ਨੇ ਪਹਿਲਾਂ ਹੀ ਜਦੋਂ दारू ਪੀਣ ਤੋਂ ਬਾਅਦ ਪਲੈਨਿੰਗ ਬਣਾ ਲਈ ਸੀ ਵੀ ਅਸੀਂ ਕਿਸੇ ਕਿਸੇ ਨੇ ਵਾਰਦਾਤ ਨੂੰ ਅੰਜਾਮ ਦੇਣਾ ਹੈ ਤਾਂ ਉੱਥੋਂ ਹਨਮਾਨ ਚੌਂਕ ਤੋਂ ਘੁੰਮਦੇ ਹੋਏ ਇਹ ਜਿਹੜੀ ਸੀਗੇ ਆਏ ਸੀਗੇ ਇੱਥੇ ਜਦੋਂ ਇਹਨਾਂ ਨੂੰ ਲੱਗਿਆ ਈਜ਼ੀ ਟਾਰਗੇਟ ਹੈ ਉਸ ਵੇਲੇ ਇਹਨਾਂ ਨੇ ਉਹਨਾਂ ਨੂੰ ਟਾਰਗੇਟ ਬਣਾਇਆ ਆਪਣਾ ਕੁਝ ਕੁਛ ਦੇ ਦੌਰਾਨ ਪਤਾ ਲੱਗਿਆ ਕਿਉਂ ਵਾਰਦਾਤ ਕੀਤੀ ਸੀ ਜੀ ਕੋਈ ਈਜ਼ੀ ਮਨੀ ਈਜ਼ੀ ਮਨੀ ਜਿਹੜੀ ਸੀਗਾ ਨਾ ਟਾਰਗੇਟ ਸੀਗਾ ਕਿਉਂਕਿ दारू ਪੀਣ ਤੋਂ ਬਾਅਦ ਇਹਨਾਂ ਨੇ ਪਲੈਨਿੰਗ ਬਣਾਈ ਸੀ ਵੀ ਹਰੇਕ ਬੰਦਾ ਜਿਹੜਾ ਹੈਗਾ ਈਜ਼ੀ ਬੰਨੀ ਵਾਲ ਜਿਹੜਾ ਹੈਗਾ ਇਹਨਾਂ ਦਾ ਝੁਕਾਅ ਸੀਗਾ ਦਾਰੂ ਪੀਣ ਤੋਂ ਬਾਅਦ ਅਨਕੌਂਸ਼ੀਅਸ ਵੀ ਥੋੜਾ ਜਿਹਾ ਇਹਨਾਂ ਨੂੰ ਸੀਗਾ ਵੀ ਅੱਜ ਕੁਛ ਨਾ ਕਿਸੇ ਕੰਮ ਕਰਾਂਗੇ ਆਪਾਂ ਤੋਂ ਉੱਥੇ ਜਾ ਕੇ ਜਦੋਂ ਉਹਨੇ ਰਜਿਸਟ ਕੀਤਾ ਤਾਂ ਉਹਨੂੰ ਰਿਵਾਲਵਰ ਨਾਲ ਇਹਨਾਂ ਨੇ ਹਿੱਟ ਵੀ ਕੀਤਾ ਸਿਰ ਦੇ ਵਿੱਚ ਉਹਦੇ ਸਿਰ ਦੇ ਉੱਪਰ ਜਿਹੜੀ ਇੰਜਰੀਜ਼ ਵੀ ਆਈਆਂ ਬਾਅਦ ਦੇ ਵਿੱਚ ਇਹਨਾਂ ਨੇ ਰਿਵਾਲਵਰ ਵੀ ਦਿਖਾਇਆ ਵੀ ਜੇ ਤੂੰ ਰਜਿਸਟ ਕਰੇਂਗਾ ਤਾਂ ਅਸੀਂ ਫਾਇਰ ਵੀ ਕਰਾਂਗੇ ਤੇਰੇ ਨਾਲ ਕਿਹਦਾ ਜੀ ਜੀ ਦੇ ਵਿਕਾਸ ਕੁਮਾਰ ਦਾ ਰਿਪੋਰਟ ਦੱਸਦੇ ਦੂਸਰੇ ਸਾਥੀ ਦੇ ਨਾਲ ਦੋ ਵਿਕਾਸ ਜਿਹੜਾ ਹੈਗਾ ਜੌਬ ਇੱਕ ਕੰਸਲਟੈਂਸੀ ਫਰਮ ਵਿੱਚ ਚਲਾਉਂਦਾ ਮਹਿਨਾ ਚੌਂਕ ਦੇ ਵਿੱਚ ਇਹਦੀ ਸ਼ਾਪ ਹੈ ਦੂਜੇ ਜਿਹੜੇ ਦੋ ਦੋਸ਼ੀ ਨੇ ਅਮਨ ਤੇ ਦੀਪਕ ਇਹ ਦੋਵੇਂ ਵਿਲੇ ਨੇ ਅ ਤਸਰੀ ਨਸ਼ੇ ਦੀ ਗੱਲ ਕੀਤੀ ਹੈ ਡਰਿੰਕ ਹੀ ਕਰਦੇ ਤਾਂ ਕੋਈ ਹੋ ਵੀ ਨਾ ਚਾਹ ਰਾਤ ਤੇ ਇਹਨਾਂ ਨੇ दारू ਪੀਤੀ ਸੀ ਕਿ ਬਟ ਇਨਵੈਸਟੀਗੇਸ਼ਨ ਦੌਰਾਨ ਚੈੱਕ ਕਰ ਲਾਂਗੇ ਵੀ ਉਹਦੇ ਡਰਗ ਟੈਸਟ ਦੇ ਵਿੱਚ ਕੋਈ ਗੱਲ ਸਾਹਮਣੇ ਆਉਂਦੀ ਤਾਂ ਫਰਦਰ ਨਹੀਂ ਇਹਦੇ ਨਾਲ ਇੱਕ ਦੋਸਤ ਵੀ ਸੀਗਾ ਉਹ ਦੂਜੀ ਖਿੜਕੀ ਦੇ ਵਿੱਚ ਬੈਠਾ ਹੋਇਆ ਹੋਇਆ ਸੀਗਾ ਜਦੋਂ ਇਹਨਾਂ ਨੇ ਮਨੋਜ ਨੂੰ ਜਦੋਂ ਬਾਹਰ ਖਿੱਚਿਆ ਸੀਗਾ ਤੋ ਦੋਸਤ ਨੂੰ ਛਡਾਉਣ ਵਾਸਤੇ ਜਦੋਂ ਆਇਆ ਤੇ ਇਹਨਾਂ ਨੇ ਰਿਵਾਲਵਰ ਨਾਲ ਜਦੋਂ ਦਿਖਾਇਆ ਤਾਂ ਫਿਰ ਉਹ ਪਿੱਛੇ हट ਗਿਆ ਸੀਗਾ। ਇਕ 21 ਵਾਰਪਨ ਹੋਈ ਹੈ ਤੇ ਹੋਰ ਵੀ ਇਹਨਾਂ ਤੋਂ ਕੋਸ਼ਿਸ਼ ਗੱਡੀ ਦੇ ਨਾਲ ਨਾਲ ਇੱਕ ਚੰਨੀ ਦੇ ਵੀ ਇਹਨਾਂ ਨੇ 25 ਗ੍ਰਾਮ ਜਿਹੜੀ ਇਹਦੀ ਪਾਈ ਹੋਈ ਸੀਗੀ ਉਹ ਵੀ ਚੰਨੀ ਵੀ ਖੋ ਕੇ ਲੈ ਕੇ ਆਏ ਨੇ। ਉਹਦੀ ਵੀ ਇਨਵੈਸਟੀਗੇਸ਼ਨ ਕਰ ਰਹੇ ਆ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਹੈਗੀ ਕਿਉਂਕਿ ਇਹਨੂੰ ਗ੍ਰਿਫਤਾਰੀ ਹੋਈ ਹੈ ਗੱਡੀ ਬਰਾਮਦ ਕੀਤੀ ਹੈ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਫਰਦਰ ਹੈਗੀ ਇਨਵੈਸਟੀਗੇਸ਼ਨ ਕਰਕੇ ਬਰਾਮਦ ਕਰ ਲਏ ਜਾਂਦੇ। ਉਹਨਾਂ ਕੋਲ ਰਿਵਾਲਵਰ ਸੀ ਹਥਿਆਰ ਕੋਈ ਹੋਰ ਜਿਵੇਂ ਤਿੰਨ ਜਾਨੇ ਸੀਗੇ।